ਅੱਜ ਜਦੋਂ ਤੁਹਾਡੀ ਇੰਟਰਵਿਊ ਵੇਖਣਗੇ ਨਾ ਜਿਹੜੇ ਤੁਹਾਡੇ ਕੋਲ ਆਉਂਦੇ ਰਹੇ ਨੇ ਤੇ ਉਹ ਖੁਸ਼ ਤਾਂ ਜ਼ਰੂਰ ਹੋਣਗੇ ਤੇ ਪਹਿਲਾਂ ਹੀ ਮੈਂ ਬੇਨਤੀ ਕਰ ਦਿਆਂ ਕਿ ਵੀਡੀਓ ਨੂੰ ਵੇਖ ਕੇ ਸੁਣ ਕੇ ਸ਼ੇਅਰ ਜ਼ਰੂਰ ਕਰਨਾ ਤੁਸੀਂ ਲੋ ਵੀ ਦੋਸਤੋ ਮੈਂ ਤੁਹਾਡਾ ਆਪਣਾ ਬੂਟਾ ਗੁਲਾਮੀ ਵਾਲਾ ਕੋਟਿਸੇਖਾਂ ਜਿਲ੍ਹਾ ਮੋਗਾ ਤੋਂ ਅਕਸਰ ਤੁਹਾਨੂੰ ਕਿਸੇ ਨਾ ਕਿਸੇ ਖਾਸ ਸ਼ਖਸੀਅਤ ਨਾਲ ਮੈਂ ਮਲਾਉਂਦਾ ਰਹਿੰਦਾ ਜਿੰਦੇ ਵਿੱਚ ਕੋਈ ਨਾ ਕੋਈ ਗੁਣ ਹੁੰਦਾ ਤੇ ਅੱਜ ਮੈਂ ਪਹੁੰਚਿਆ ਪਿੰਡ ਸੀਚੇਵਾਲ ਦੇ ਵਿੱਚ ਤੇ ਸੀਚੇਵਾਲੇ ਤੇ ਇੱਕ ਰੇਡੀਓ ਚੱਲਦਾ ਹੈ ਅਵਤਾਰ ਰੇਡੀਓ ਤੇ ਉੱਥੇ ਜਿਹੜੇ ਕੰਮ ਕਰਦੇ ਨੇ ਜਿਹੜੇ ਉਹਨਾਂ ਨੂੰ ਚਲਾਉਂਦੇ ਨੇ ਉਸ ਰੇਡੀਓ ਨੂੰ ਚਲਾਉਂਦੇ ਨੇ ਤੇ ਵੱਖ-ਵੱਖ ਲੇਖਕਾਂ ਨੂੰ ਲੇਖਕਾਵਾਂ ਨੂੰ ਬੜੇ ਮੌਕਾ ਦਿੰਦੇ ਨੇ ਆਪਣੇ ਰੇਡੀਓ ਤੇ ਬਲਾ ਕੇ ਉਹਨਾਂ ਨੂੰ ਰੂਬਰੂ ਕਰਦੇ ਨੇ ਅੱਜ ਉਹ ਮੇਰੇ ਨਾਲ ਨੇ ਅਮਨਦੀਪ ਕੌਰ ਤੇ ਮੈडम ਜੀ ਕੀ ਹਾਲ ਚਾਲ ਨੇ ਪਹਿਲਾ ਤਾਂ ਸਤਿ ਸ਼੍ਰੀ ਅਕਾਲ ਹਾਲ ਬਹੁਤ ਵਧੀਆ ਤੁਸੀਂ ਆਪਣਾ ਸੁਣਾਓ ਠੀਕ ਠਾਕ ਜੀ ਹਾਂਜੀ ਬਹੁਤ ਨਾਲ ਤੇ ਅੱਜ ਮੇਰੇ ਚੈਨਲ ਤੇ ਆ ਕੇ ਕਿਵੇਂ ਲੱਗ ਰਿਹਾ ਹੈ ਆ ਦੇਖੋ ਜਦੋਂ ਆਪਾਂ ਦੂਸਰਿਆਂ ਨੂੰ ਮੌਕਾ ਦੇਈਦਾ ਨਾ ਤਾਂ ਬੜੀ ਖੁਸ਼ੀ ਹੁੰਦੀ ਆ ਤਾਂ ਇਸ ਖੁਸ਼ੀ ਦਾ ਮੈਂ ਪਹਿਲੀ ਵਾਰੀ ਅਨੁਭਵ ਕਰਾਂਗੀ ਤੁਸੀਂ ਹੁਣ ਜੋ ਮੇਰੇ ਕੋਈ ਚਾਅ ਨਹੀਂ ਹੈ ਕਿ ਮੈਂ ਕਿ ਦੂਸਰਿਆਂ ਨੂੰ ਇੰਟਰਵਿਊ ਕਰਨਾ ਬਹੁਤ ਸੌਖਾ ਹੁੰਦਾ ਹੈ ਆਪਣੀ ਗੱਲਬਾਤ ਨੂੰ ਰੱਖਣਾ ਨਾ ਬਿਲਕੁਲ ਉੱਥੇ ਬੈਠ ਕੇ ਤੁਸੀਂ ਕਰਦੇ ਜੇ ਮੈਂ ਅਕਸਰ ਸੁਣਦਾ ਏ ਅਕਸਰ ਨਾ ਤੁਸੀਂ ਵਾਰੀ ਵਾਰੀ ਕਿਸੇ ਨਾ ਕਿਸੇ ਨੂੰ ਰੋਜ ਦਾ ਬੰਦਾ ਤੁਹਾਡੇ ਕੋਲੇ ਕੋਈ ਨਾ ਕੋਈ ਬੰਦਾ ਜਾਂ ਲੇਖਕਾਂ ਜਾਂ ਲੇਖਕਾਵਾਂ ਆਉਂਦੀਆਂ ਰਹਿੰਦੀਆਂ ਨੇ ਤੇ ਕਿਵੇਂ ਲੱਭਦੀ ਉਹਨਾਂ ਨੂੰ ਮੈਨੂੰ ਤਾਂ ਪਹਿਲਾਂ ਇਹ ਸਮਝ ਨਹੀਂ ਆਉਂਦੀ ਨਹੀਂ ਲੱਭਣ ਦਾ ਕੋਈ ਜ਼ਿਆਦਾ ਨਹੀਂ ਕਿਉਂਕਿ ਜਿੱਦਾਂ ਤੁਹਾਡੇ ਵਰਗੇ ਭੈਣ ਭਰਾ ਜਿਹਦਾ ਤੁਸੀਂ ਜੁੜੇ ਹੁੰਦੇ ਹਨ ਇੱਕ ਦੂਸਰੇ ਨਾਲ ਹੁਣ ਤੁਹਾਡੇ ਨਾਲ ਗੱਲਬਾਤ ਕਰਦੀ ਆ ਮੈਂ ਪੁੱਛਦੀ ਕਿ ਹੋਰ ਵੀ ਸੋਨਾ ਲਿਖਣ ਵਾਲਾ ਹੈਗਾ ਕਿਉਂਕਿ ਅਸੀਂ ਅੱਜ ਦੇ ਦੌਰ ਦੇ ਵਿੱਚ ਇਹ ਦੇਖਦੇ ਆ ਅਲੋਚਨਾ ਕਰਦੇ ਆ ਗੀਤਾਂ ਦੀ ਹੈਨਾ ਅਸੀਂ ਅਲੋਚਨਾ ਤੋਂ ਵੱਧ ਕੇ ਜਿਹੜਾ ਸਹੀ ਲਿਖਦਾ ਹੈ ਸੋਹਣਾ ਲਿਖਦਾ ਜੋ ਪਰਿਵਾਰ ਦੇ ਵਿੱਚ ਅਸੀਂ ਭੈਣ ਭਰਾਵਾਂ ਨਾਲ ਬੈ ਕੇ ਸੁਣ ਸਕਦੇ ਹਨਾ ਸਮਾਜਿਕ ਸੁਣ ਸਕਦੇ ਆ ਤੇ ਉਹ ਵਾਲੇ ਲੇਖਾਂ ਦੇ ਨੰਬਰ ਲੈਨੇ ਆ ਤੇ ਉਹਨਾਂ ਨੂੰ ਜਿਹੜੀ ਸੋਹਣੀ ਲੇਖਤ ਨੂੰ ਸਾਰਿਆਂ ਦੇ ਨਾਲ ਰੂਪੀ ਕਰਦੇ ਆ ਤੇ ਅੱਜ ਜਦੋਂ ਤੁਹਾਡੀ ਇੰਟਰਵਿਊ ਵੇਖਣਗੇ ਨਾ ਜਿਹੜੇ ਤੁਹਾਡੇ ਕੋਲ ਆਉਂਦੇ ਰਹੇ ਨੇ ਜੀ ਤੇ ਉਹ ਖੁਸ਼ ਤਾਂ ਜ਼ਰੂਰ ਹੋਣਗੇ ਤੇ ਪਹਿਲਾਂ ਹੀ ਮੈਂ ਬੇਨਤੀ ਕਰ ਦਿਆਂ ਕਿ ਵੀਡੀਓ ਨੂੰ ਵੇਖ ਕੇ ਸੁਣ ਕੇ ਸ਼ੇਅਰ ਜ਼ਰੂਰ ਕਰਨਾ ਤੁਸੀਂ ਕਿਉਂਕਿ ਇਹਨਾਂ ਨੇ ਤੁਹਾਨੂੰ ਮੌਕਾ ਦਿੱਤਾ ਹਰੇਕ ਨੂੰ ਦੇ ਵੀ ਰਹੇ ਨੇ ਹਾਂ ਲੈ ਵੀ ਮੌਕਾ ਦੇ ਰਹੇ ਨੇ ਜਿਵੇਂ ਜਿਵੇਂ ਕੋਈ ਇਹਨਾਂ ਨਾਲ ਜੁੜਦਾ ਕੋਈ ਇਹ ਲੱਭ ਕੇ ਫੇਸਬੁੱਕ ਤੋਂ WhatsApp ਤੋਂ ਕਿਤੋਂ ਵੀ ਲੱਭ ਕੇ ਮੌਕਾ ਦਿੰਦੇ ਨੇ ਤੇ ਤੁਸੀਂ ਇਹਨਾਂ ਦੀ ਵੀਡੀਓ ਜਿਹੜੀ ਨਾ ਉਹ ਸ਼ੇਅਰ ਜ਼ਰੂਰ ਕਰਨੀ ਹੈ ਮੈਂ ਇਹ ਨਹੀਂ ਕਹਿੰਦੀ ਜੇ ਮਤਲਬ ਗੱਲਾਂ ਤੁਹਾਨੂੰ ਚੰਗੀਆਂ ਲੱਗਦੀਆਂ ਆ ਫਿਰ ਤਾਂ ਜ਼ਰੂਰ ਸੁਣਿਆ ਕਰੋ ਜਿਹੜੀ ਮਤਲਬ ਉਹ ਚੀਜ਼ ਤੁਹਾਨੂੰ ਆਲੋਚਨਾ ਲੱਗਦੀ ਉਹਨੂੰ ਉੱਥੇ ਕੱਟ ਦਿਆ ਕਰੋ ਇਹ ਪਹਿਲਾ ਸਵਾਲ ਆ ਤੇ ਥੋੜਾ ਜਿਹਾ ਸੰਖੇਪ ਵਿੱਚ ਸਾਡੇ ਵੇਖਣ ਵਾਲਿਆਂ ਨੂੰ ਸੁਣਨ ਵਾਲਿਆਂ ਨੂੰ ਦੱਸ ਦਿਓ ਕਿ ਤੁਹਾਡਾ ਜਨਮ ਕਿੱਥੇ ਹੋਇਆ ਆ ਮੇਰਾ ਜਿਹੜਾ ਜਨਮ ਆ ਮੇਰਾ ਪਿੰਡ ਰਾਮਪੁਰ ਜ਼ਗੀਰ ਆ ਜਿਹੜਾ ਕਿ ਡਿਸਟ੍ਰਿਕਟ ਕਪੂਰਥਲਾ ਦੇ ਵਿੱਚ ਪੈਂਦਾ ਆ ਬਿਲਕੁਲ ਸੁਲਤਾਨਪੁਰ ਲੋਧੀ ਦੇ ਨੇੜੇ ਆ ਜਦੋਂ ਮੇਰਾ ਜਨਮ ਹੋਇਆ ਸੀ ਤਾਂ ਮੈਂ ਦੂਸਰੇ ਨੰਬਰ ਤੇ ਮੇਰਾ ਵੱਡਾ ਪਹਿਲਾ ਵੀਰਾ ਆ ਫਿਰ ਮੇਰਾ ਦੂਸਰੇ ਨੰਬਰ ਤੇ ਆ ਤੇ ਜਦੋਂ ਮੇਰਾ ਜਨਮ ਹੋਇਆ ਸੀ ਉਹਦੇ ਪਰਿਵਾਰ ਦੇ ਮੇਰੇ ਹਾਲਾਤ ਸੀਗੇ ਕਿ ਮੰਮੀ ਡੈਡੀ ਹੋਣਾ ਨੇ ਬਹੁਤ ਜ਼ਿਆਦਾ ਮਤਲਬ ਸੰਘਰਸ਼ ਕੀਤਾ ਇੱਕ ਹਿਸਾਬ ਦੇ ਨਾਲ ਹਨਾ ਤੇ ਸਾਨੂੰ ਉਹ ਹਰ ਚੀਜ਼ ਪ੍ਰੋਵਾਈਡ ਕਰਵਾਈ ਜਿਹੜੀ ਕਿ ਬੱਚੇ ਨੂੰ ਚਾਹੀਦੀ ਹੁੰਦੀ ਆ ਅੱਛਾ ਤਾਂ ਐਜੂਕੇਸ਼ਨ ਪੱਖੋਂ ਖਾਣ ਪੱਖੋਂ ਸਭ ਕੁਝ ਸਾਨੂੰ ਰਾਜੇ ਰਾਣੀਆਂ ਵਾਂਗੂ ਰੱਖਿਆ ਸਾਨੂੰ ਬਹੁਤ ਮਜ਼ਾ ਆਇਆ ਹਰੇਕ ਮਾਪਿਓ ਆਪਦੇ ਬੱਚਿਆਂ ਨੂੰ ਵਾਕਈ ਦੇ ਵੇਖਿਆ ਜਾਵੇ ਤਾਂ ਰਾਜੇ ਰਾਣੀਆਂ ਵਾਂਗੂ ਹੀ ਰੱਖਿਆ ਬਹੁਤ ਰਾਜਕੁਮਾਰੀ ਥੋੜਾ ਜਿਆਦਾ ਨੇ ਰਾਜਕੁਮਾਰੀਆਂ ਵਾਂਗੂ ਰੱਖਿਆ ਸਾਨੂੰ ਹਾਂ ਹਰ ਕੰਮ ਦਾ ਹੁਨਰ ਦਿੱਤਾ ਰਸੋਈ ਦਾ ਜਾਂ ਖੇਤੀਬਾੜੀ ਦਾ ਇਹ ਸਾਰੇ ਕੰਮ ਕੀਤੇ ਲਗਭਗ ਸਾਰੇ ਕੰਮ ਕੀਤੇ ਕੋਈ ਕੰਮ ਛੱਡਿਆ ਨਹੀਂ ਤਾਂ ਕਿਉਂਕਿ ਫਾਦਰ ਸਾਹਿਬ ਹੁਣਾਂ ਨੇ ਖੇਤੀਬਾੜੀ ਦੇ ਵਿੱਚ ਵੀ ਸਾਨੂੰ ਲਾਇਆ ਚਾਹੇ ਉਹ ਹੱਥੀ ਕਿਰਤ ਕਰਨ ਵਾਲਾ ਕੋਈ ਵੀ ਕੰਮ ਆ ਜਾਇ ਮਾਲ ਡੰਗਰ ਦਾ ਹਨਾ ਕਰਨ ਵਾਲਾ ਅਸੀਂ ਸਾਰੇ ਕੰਮ ਕੀਤੇ ਆ ਬਹੁਤ ਖੁਸ਼ੀ ਆ ਕਿ ਸਾਨੂੰ ਉਹਨਾਂ ਨੇ ਦੀ ਯਾਨੀ ਪੁੱਤਰਾ ਵਾਂਗੂ ਪਾਲਿਆ ਵਾ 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 ਤੇ ਇੱਕ ਨਾ ਸਵਾਲ ਮੇਰੇ ਦਿਮਾਗ 'ਚ ਬੜਾ ਆ ਰਿਹਾ ਹੈ ਕਿਉਂ ਮੈਨੂੰ ਚੇਤਾ ਨਾ ਭੁੱਲ ਜਾਈ ਮੈਂ ਪਹਿਲਾਂ ਹੀ ਕਰ ਲਵਾਂ ਕਿ ਤੁਸੀਂ ਐਫਐਮ ਰੇਡੀਓ ਅਵਤਾਰ ਤੇ ਕਦੋਂ ਕੁ ਦੇ ਜੁੜੇ ਜੇ ਤੇ ਕਿਸ ਤਰੀਕੇ ਨਾਲ ਜੁੜੇ ਬਹੁਤ ਸੋਹਣਾ ਸਵਾਲ ਆ ਹੈ ਕਿਉਂਕਿ ਇਸ ਸਵਾਲ ਦਾ ਜਵਾਬ ਦਿੰਦਿਆਂ ਮੈਨੂੰ ਵੀ ਬੜਾ ਮਾਣ ਹੋਊਗਾ ਬਿਲਕੁਲ ਬਿਲਕੁਲ ਕਿਉਂਕਿ ਬਾਬਾ ਜੀ ਆਪਣੇ ਜਿਹੜੇ ਤੁਸੀਂ ਜ਼ਿਕਰ ਕਰੋਗੇ ਮੈਂ ਜ਼ਰੂਰ ਕਰਾਂਗੀ ਕਿਉਂਕਿ ਸਨ 2000 ਦੇ ਨੇੜੇ ਤੋਂ ਪਹਿਲਾਂ ਹਨਾ ਅਸੀਂ ਜਦੋਂ ਮਹਾਪੁਰਸ਼ਾਂ ਨੇ ਰਸਤਿਆਂ ਦੀ ਸੇਵਾ ਕੀਤੀ ਸੀ ਸ਼ੁਰੂ ਕੀਤੀ ਸੀ ਚਾਹੇ ਮਾਲੇਆਲਾ ਰੋਡ ਤਲਵੰਡੀ ਬਾਦੋਂ ਨਿਕਲਦਾ ਆ ਫਿਰ ਕਾਲਾ ਸੰਗਿਆਂ ਵਾਲਾ ਰੋਡ ਆ ਫਿਰ ਸੁਲਤਾਨਪੁਰ ਲੋਧੀ ਨੂੰ ਜਿਹੜਾ ਰੋਡ ਨਿਕਲਦਾ ਆ ਡੱਲੇ ਦੇ ਵਿੱਚ ਦੀ ਤੇ ਉਹਦੀ ਸੇਵਾ ਚੱਲਦੀ ਸੀ ਅਸੀਂ ਉਸ ਸੇਵਾਵਾਂ ਦੇ ਵਿੱਚ ਯੋਗਦਾਨ ਪਾਉਂਦੇ ਰਹੇ ਫਿਰ ਬਾਅਦ ਵਿੱਚ ਪਵਿੱਤਰ ਕਾਲੀ ਵੇਨ ਦੀ ਸਫਾਈ ਜਦੋਂ ਸ਼ੁਰੂ ਹੋਈ ਤਾਂ ਉਸ ਤੋਂ ਬਾਅਦ ਵਿੱਚ ਫਿਰ ਸਨ 2012 ਦੇ ਵਿੱਚ ਅੱਛਾ ਉਦੋਂ 10 11 2012 ਦੇ ਵਿੱਚ ਰੇਡੀਓ ਦੀ ਓਪਨਿੰਗ ਹੋਈ ਅੱਛਾ 2012 ਦੇ ਵਿੱਚ ਰੇਡੀਓ ਦੀ ਓਪਨਿੰਗ ਹੋਈ ਸੀਗੀ ਤੇ ਉਦੋਂ ਅਸੀਂ ਹਨਾ ਬੜੇ ਸ਼ੌਂਕ ਨਾਲ ਕਿਉਂਕਿ ਥੱਲੇ ਅਸੀਂ ਉਦੋਂ ਆਪਣੇ ਕੀ ਕਹਤੇ ਹੁੰਦੇ ਆ ਕਿ ਪਹਿਲਾਂ ਅਸੀਂ ਸਲਾਈ ਘਰੇ ਸਿੱਖੀ ਸੀ ਬਾਅਦ ਚ ਡਿਪਲੋਮਾ ਕਰਨ ਦੇ ਲਈ ਇਸ ਕਾਲਜ ਦੇ ਵਿੱਚ ਅਸੀਂ ਐਡਮਿਸ਼ਨ ਲਈ ਸੀਗੀ ਅੱਛਾ ਤੇ ਡਿਪਲੋਮਾ ਕਰਨ ਤੋਂ ਬਾਅਦ ਵਿੱਚ ਮੈਨੂੰ ਇੱਥੇ ਮੌਕਾ ਮਿਲਿਆ ਸੀ ਕਿ ਬੱਚਿਆਂ ਨੂੰ ਹੌਬੀ ਕਲਾਸਾਂ ਦੇ ਰੂਪ ਦੇ ਵਿੱਚ ਸਲਾਈ ਸਿਖਾਈ ਜਾਵੇ। ਅੱਛਾ ਤੇ ਉਦੋਂ ਰੇਡੀਓ ਦੀ ਓਪਨਿੰਗ ਹੋਈ ਸੀ ਤੇ ਅਸੀਂ ਨਾ ਬੜੇ ਚਾਅ ਨਾਲ ਦਰਵਾਜ਼ਾ ਖੋਲਦੇ ਹੁੰਦੇ ਸੀ ਰੇਡੀਓ ਦਾ। ਅੱਛਾ ਦਰਵਾਜ਼ਾ ਖੋਲਗੇ ਤੇ ਉਦੋਂ ਪ੍ਰੋਮੋਲ ਸਰ ਸੀਗੇ ਇੱਥੇ ਉਹ ਕਹਦੇ ਨੇ ਸਾਨੂੰ ਕਹਿਣਾ ਇੱਕੋ ਹੀ ਪੰਗਤੀ ਬੋਲਣੀ ਕਿ ਤੁਸੀਂ ਸੁਣ ਰਹੇ ਹੋ ਅਪਤਾ ਰੇਡੀਓ ਸਿਤੇ ਵਾਲਾ। ਅੱਛਾ ਮਾਈਕ ਤੇ ਬੋਲਣ ਲੱਗੀਆਂ ਨਾ ਬਾਹਰੋਂ ਸੀ ਬੜਾ ਸੋਹਣਾ ਯਾਦ ਕਰਕੇ ਜਾਣਾ ਜਦੋਂ ਅਸੀਂ ਅੰਦਰ ਉਹ ਥੋੜਾ ਜਿਹਾ ਅੰਦਰ ਜਾਣਾ ਸਾਡੀਆਂ ਲੱਤਾਂ ਕੰਬਣੀਆਂ ਕਈ ਵਾਰ ਬੋਲਿਆ ਨਾ ਜਾੜਾ ਫਿਰ ਮਾਹ ਪੁਰਸ਼ਾ ਨੇ ਸਾਨੂੰ ਬਹੁਤ ਸਾਰਾ ਪਿਆਰ ਦਿੱਤਾ ਤੇ ਸਾਨੂੰ ਨਾ ਫੀਲਡ ਵਿੱਚ ਭੇਜਣਾ ਸ਼ੁਰੂ ਕੀਤਾ ਕਿਉਂਕਿ ਉਦੋਂ ਪ੍ਰੋਗਰਾਮ ਚੱਲਦਾ ਸੀ ਪਿੰਡਾਂ ਚੋਂ ਪਿੰਡ ਅੱਛਾ ਹਰਪੀ ਸਿੰਘ ਕਲੋਪਾ ਜੀ ਉਹਦੋਂ ਸਟੇਸ਼ਨ ਡਾਇਰੈਕਟਰ ਸੀਗੇ ਤੇ ਉਹਨਾਂ ਨੇ ਸਾਨੂੰ ਫੀਲਡ ਵਿੱਚ ਭੇਜਣਾ ਸ਼ੁਰੂ ਕੀਤਾ ਤੇ ਅਸੀਂ ਉਹ ਫੀਲਡ ਵਿੱਚ ਲੋਕਾਂ ਦੇ ਦੁੱਖਾਂ ਨੂੰ ਸੁਣਦੇ ਸੀ ਲੋਕਾਂ ਦੇ ਉਹ ਸੰਤਾੜੀ ਦੇ ਸੰਤਾਪ ਸੁਣਦੇ ਸੀ ਤੇ ਲੋਕਾਂ ਦੀ ਐਜੂਕੇਸ਼ਨ ਬਾਰੇ ਗੱਲਬਾਤ ਕਰਦੇ ਅਸੀਂ ਉਹ ਸਾਲ 1.5 ਸਾਲ ਇਦਾਂ ਫੀਲਡ ਵਿੱਚ ਹੀ ਘੁੰਮਦੇ ਰਹੇ ਲਾਗੇ ਲਾਗੇ ਪਿੰਡਾਂ ਦੇ ਵਿੱਚ ਅੱਛਾ ਤੇ ਪਿੰਡ ਦਾ ਨਾਮ ਕਰਨ ਵੀ ਉਹਦੇ ਵਿੱਚ ਆਉਂਦਾ ਸੀ ਤੇ ਇੱਕ ਬਾਪੂਆਂ ਦਾ ਪ੍ਰੋਗਰਾਮ ਹੁੰਦਾ ਸੀ ਬਾਤਾਂ ਦੁਆਬੇ ਦੀਆਂ ਅੱਛਾ ਬਾਪੂ ਦੇ ਜਨਮ ਤੋਂ ਲੈ ਕੇ ਹੁਣ ਤੱਕ ਉਹਦੀ ਖੇਤੀ ਬਾੜੀ ਉਹਦਾ ਖਾਣ ਪੀਣ ਸਾਰੇ ਮਤਲਬ ਉਹਨਾਂ ਦੇ ਤੱਥ ਜਿਹੜੇ ਸੀ ਸਾਡੇ ਸਵਾਲ ਵਿੱਚੋਂ ਗਾਇਬ ਹੋ ਜਾਂਦੇ ਸੀ ਅੱਛਾ ਉਹਨਾਂ ਦੇ ਉੱਤਰ ਹੀ ਜਿਹੜੇ ਸਪੈਸ਼ਲ ਰਹਿੰਦੇ ਹੁੰਦੇ ਸੀ ਅੱਛਾ ਉਹ ਬੜਾ ਮਜ਼ਾ ਆਉਂਦਾ ਸੀ ਸੁਣ ਸੁਣ ਕੇ ਬਾਪੂਆਂ ਨੇ 47 ਵੀ ਪ੍ਰਾਣੀਆਂ ਗੱਲਾਂ ਉਹਨਾਂ ਦੇ ਪਾਕਿਸਤਾਨ ਵੇਲੇ ਦੀ ਪਹਿਲਾਂ ਦੀ ਪਾਕਿਸਤਾਨ ਵਾਲੀਆਂ ਵੀ 47 ਦਾ ਸੰਤਾਪ ਵੀ ਸੁਣਾਉਣਾ ਖੇਤੀ ਨੂੰ ਕਰਦਿਆਂ ਹੋਇਆ ਉਹਨਾਂ ਨੇ ਜਮਲਾ ਗਾਉਣਾ ਉਹ ਸਾਰੀਆਂ ਗੱਲਾਂ ਸੁਣਾਉਂਦੇ ਹੁੰਦੇ ਬੜਾ ਮਜ਼ਾ ਹੁੰਦਾ ਸੀ ਫਿਰ ਅਸੀਂ ਜਿੱਦਾਂ ਕਹਿੰਦੇ ਹਾਂ ਨੇ ਹੌਲੀ-ਹੌਲੀ ਇਹ ਕੰਮ ਸਿੱਖਿਆ ਫਿਰ ਬਾਅਦ ਵਿੱਚ ਅਸੀਂ ਐਡੀਟਿੰਗ ਦਾ ਮੈਂ ਕੰਮ ਸਿੱਖਿਆ ਪਾਬ ਜਿਹੜੇ ਬਾਹਰੂ ਪ੍ਰੋਗਰਾਮ ਹੁੰਦੇ ਸੀ ਉਹਨਾਂ ਵਿੱਚ ਕੁਝ ਫੰਬਲਿੰਗ ਹੁੰਦੀ ਸੀ ਜਿਵੇਂ ਮਤਲਬ ਆ ਪਾਸਿਓਂ ਬੋਲਦੇ ਹੋਏ ਕਿਉਂਕਿ ਸਾਡੇ ਪੰਜਾਬੀਆਂ ਵਿੱਚ ਖਾਸ ਗੱਲ ਕੁਝ ਨਾ ਕੁਝ ਉਵੇਂ ਦਾ ਬੋਲ ਜਾਂਦੇ ਸੀ ਉਹਨੂੰ ਕੱਟਣ ਦਾ ਤੇ ਫਿਰ ਮਿਊਜ਼ਿਕ ਲਾਉਣ ਦਾ ਹਨਾ ਉਹ ਕੰਮ ਕਰਦੇ ਰਹੇ ਤੇ ਹੌਲੀ-ਹੌਲੀ ਅੱਜ ਦੇਖੋ ਕਿੱਥੇ ਪਹੁੰਚਾਤਾ ਬਾਪੂ ਨੇ ਮਾਂ ਪੋਰਛਾਂ ਦੇ ਬਦੌਲਤ ਆ ਸਾਡੇ ਮਾਪਿਆਂ ਦੀ ਬਦੌਲਤ ਮੇਰੀ ਮੰਮੀ ਹੋਣਾ ਦੀ ਮੇਰੇ ਡੈਡੀ ਹੋਣਾ ਦੀ ਕਿਉਂਕਿ ਉਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਪ੍ਰੇਰਿਤ ਕੀਤਾ ਸੀ ਕਿ ਤੁਸੀਂ ਸਮਾਜ ਵਿੱਚ ਵਿਚਰਨਾ ਕਿਵੇਂ ਆ ਧੀਆ ਨਹੀਂ ਪੁੱਤਰਾ ਵਾਂਗੂ ਵਿਚਰਨਾ ਆ ਤੇ ਹਰ ਚੀਜ਼ ਹਰ ਕੰਮ ਉਹ ਕਰਨਾ ਆ ਜਿਹਦੇ ਨਾਲ ਤੁਸੀਂ ਵੀ ਤੇ ਸਾਡਾ ਵੀ ਸਿਰ ਉੱਚਾ ਹੋਵੇ ਉੱਚਾ ਹੋਵੇ ਤੇ ਅਸੀਂ ਫੀਲਡ ਵਿੱਚ ਵੀ ਘੁੰਮਦੇ ਰਹੇ ਆ ਤੇ ਹੁਣ ਵੀ ਬਹੁਤ ਸਾਰੇ ਭੈਣ ਭਰਾਵਾਂ ਨੂੰ ਮਿਲਦੇ ਵੀ ਆ ਤੇ ਤੁਹਾਨੂੰ ਮਿਲਦੇ ਆ ਦਿਲਜੀਤ ਜਿਹੜੇ ਕੈਮਰਾ ਫੇਰ ਉਹਨਾਂ ਨੂੰ ਵੀ ਮਿਲਿਆ ਤੇ ਛੋਟੇ ਛੋਟੇ ਬੱਚਿਆਂ ਨੂੰ ਵੀ ਅਸੀਂ ਰਿਕਾਰਡ ਕਰਦੇ ਰਹਿੰਨੇ ਆ ਬੜਾ ਮਾਣ ਹੁੰਦਾ ਏ ਕਿ ਜਦੋਂ ਨਵੀਂ ਕਲਮ ਨੂੰ ਅਸੀਂ ਉਹਦੇ ਜੀਵਨ ਬਾਰੇ ਪੁੱਛਦੇ ਆ ਨਾ ਤਾਂ ਮੈਂ ਇੱਕ ਛੋਟੀ ਜੀ ਗੱਲ ਵਿੱਚ ਜ਼ਿਕਰ ਜ਼ਰੂਰ ਕਰੂੰਗੀ ਰੇਡੀਓ ਦੇ ਨਾਲ ਨਾਲ ਕਿਉਂਕਿ ਕਹਿੰਦੇ ਨੇ ਕਿ ਸਕੂਲ ਤੁਹਾਡੀ ਉਹ ਸਥਾਨ ਆ ਸਕੂਲ ਤੁਹਾਡਾ ਉਹ ਸਥਾਨ ਆ ਜਿੱਥੇ ਤੁਸੀਂ ਉਗਣਾ ਸਿੱਖਦੇ ਹੋ ਬਿਲਕੁਲ ਤੇ ਮੇਰਾ ਸਕੂਲ ਮੇਰੇ ਪਿੰਡ ਦੇ ਵਿੱਚ ਹੀ ਆ ਤੇ ਅਸੀਂ ਉੱਥੇ ਪੜੇ ਆ ਸਾਡੇ ਜਿਹੜੇ ਉੱਥੋਂ ਦੇ ਅਧਿਆਪਕ ਸਾਨੂੰ ਵੱਖ-ਵੱਖ ਵਿਸ਼ਿਆਂ ਨੂੰ ਪੜਾਉਂਦੇ ਸੀ ਬੜਾ ਮਾਣ ਆ ਕਿ ਜਦੋਂ ਵੀ ਹੁਣ ਵੀ ਜਾਈਦਾ ਕਿਤੇ ਮਿਲਦੇ ਆ ਨਾ ਤਾਂ ਅਸੀਂ ਜਾਂਦੇ ਆ ਸਾਨੂੰ ਨਾ ਗਲਵੱਕੜੀ ਚ ਲੈ ਲੈਂਦੇ ਆ ਤਾਂ ਬਹੁਤ ਖੁਸ਼ੀ ਹੁੰਦੀ ਜਦੋਂ ਆਪਦੇ ਸਕੂਲ ਗੇੜਾ ਮਾਰੀਦਾ ਤਾਂ ਉਹ ਹੁਣ ਚਲੋ ਮਹਾਂਦਰਾ ਚ ਇਹਨਾਂ ਹੋ ਗਿਆ ਹੌਲੀ ਹੌਲੀ ਸਮੇਂ ਦੀ ਲੋੜ ਵੀ ਸੀ ਕਮਰੇ ਵੱਖਰੇ ਬਣਾਉਣੇ ਤੇ ਥੋੜੀਆਂ ਗਰਾਉਂਡਾਂ ਬਣਾਉਣੀਆਂ ਪਰ ਅੱਜ ਵੀ ਸਕੂਲ ਦੇ ਵਿੱਚ ਜਾ ਕੇ ਖੇਡਣ ਨੂੰ ਜੀ ਕਰਦਾ ਹੁੰਦਾ ਖੱਡਾ ਖੱਡਾ ਜੀ